ਇੱਕ ਤੇ ਨਾ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਪਤਾ ਨਹੀਂ ਇਹ ਕੀ ਲੱਛਣ ਕਰਦੇ ਰਹਿੰਦੇ ਆ। ਸਾਰਾ ਦਿਨ ਵਿਹਲੇ, ਸਾਰਾ ਦਿਨ ਰੀਲਾਂ ਤੇ। ਇਹਨਾਂ ਨੂੰ ਕੋਈ ਕੰਮ ਧੰਦਾ ਨਹੀਂ ਹੈਗਾ ਤੇ ਕੀ ਖੇਖਣ ਕਰਨ ਡਈ ਆ। ਕੋਈ ਹਾਲ ਨਹੀਂ ਇਹਨਾਂ ਦਾ ਡੱਬੋ ਦਾ।
ਸਾਡੇ ਨਾਲ ਬੈਠੇ ਆ ਸੋਨੂ ਜੀ।
ਤੇ ਇਹਨਾਂ ਦਾ ਵੀ ਕੋਈ ਸਟੈਂਡ ਨਹੀਂ ਆ। ਸਾਈਕਲ ਦਾ ਸਟੈਂਡ ਹੁੰਦਾ ਹੈ, ਬਟ ਇਹਨਾਂ ਦਾ ਸਟੈਂਡ ਨਹੀਂ ਹੈਗਾ। ਪਹਿਲਾਂ ਇੱਕ ਦੂਜੇ ਨੂੰ ਰਿਪਲਾਈ ਰਿਪਲਾਈ ਖੇਡਣ ਦਈਆਂ ਸੀ, ਉਹ ਤਾਂ ਚਲੋ ਸਾਰਿਆਂ ਨੂੰ ਪਤਾ ਹੈ ਕਿ ਇਹ ਜਾਣ ਬੁੱਝ ਕੇ ਇੱਦਾਂ ਕਰਦੇ ਆ ਕਿ ਸਾਨੂੰ ਵਿਊ ਆਉਣਗੇ, ਹਨਾ। ਇਹ ਸਾਰੇ ਨਖਰੇ ਕਰਦੇ ਆ। ਤੇ ਹੁਣ ਵੇਖ ਕਿੱਦਾਂ ਬੈਠੇ ਚੌਂਕੜੇ ਮਾਰ ਕੇ। ਹੱਦ ਹੋਈ ਪਈ। ਲੋਕਾਂ ਨੂੰ ਮੂਰਖ ਹੀ ਸਮਝਦੇ ਆ ਤੇ ਮੂਰਖ ਹੀ ਬਣਾਉਂਦੇ ਆ ਤੇ ਮੂਰਖ ਬਣੀ ਜਾਂਦੇ ਆ ਲੋਕ। ਹਾਲੇ ਤੱਕ ਉਹਨਾਂ ਨੂੰ ਸਮਝ ਹੀ ਨਹੀਂ ਲੱਗਦੀ ਕਿ ਇਹ ਵਲੌਗਰ ਜਿਹੜੇ ਆ ਨਾ, ਇੱਕ ਨੰਬਰ ਦੇ ਲਾਹਨਤੀ ਬੰਦੇ ਆ।
ਹੈਪੀ ਵਰਮਾ ਜੀ, ਲੱਕੀ ਦਲਜੀਤ ਜੀ, ਕੁੱਕੀ ਕਮੇਟੀਆਂ ਵਾਲੀ, ਮੈਨੂੰ ਤੁਸੀਂ ਜਾਣਦੇ ਹੋ।
ਹਾਂ, ਅਸੀਂ ਜਾਣਦੇ ਹਾਂ ਤੁਹਾਨੂੰ। ਇੱਕ ਨੰਬਰ ਦੇ ਤੁਸੀਂ ਝੂਠੇ, ਇੱਕ ਨੰਬਰ ਦੇ ਤੁਸੀਂ ਝੂਠੇ ਵਲੌਗਰ ਜੇ। ਤੁਹਾਡਾ ਕੋਈ ਸਟੈਂਡ ਨਹੀਂ ਹੈਗਾ। ਤੁਸੀਂ 2 ਦਿਨ ਨਹੀਂ ਕੱਢੇ ਤੇ ਤੀਜੇ ਦਿਨ ਤੁਹਾਡੀ ਸੁਲ੍ਹਾ ਵੀ ਹੋ ਗਈ। ਤੇ ਲੋਕਾਂ ਨੂੰ ਤੁਸੀਂ ਮਾੜਾ ਚੰਗਾ ਬੋਲਦੇ ਸੀ ਤੇ ਉਦੋਂ ਕੁੱਕੀ ਦੀ ਬੜੀ ਜ਼ਬਾਨ ਚਾਲੂ ਸੀ, ਬੋਲੀ ਜਾਂਦੀ ਚੱਪੜ ਚੱਪੜ। ਹੁਣ ਕੁੱਕੀ ਗੋਡੇ ਨਾਲ ਗੋਡਾ ਜੋੜ ਕੇ ਬੈਠੀ ਆ। ਉਸ ਦਿਨ ਤੇ ਵਾਰੇ ਨਹੀਂ ਹੋਣ ਦਿੰਦੀ, ਤੈਨੂੰ ਵੀ ਨਹੀਂ ਸੀ ਬੋਲਣ ਦਿੰਦੀ, ਤੇ ਅੱਜ ਤੁਸੀਂ ਸਾਰਾ ਮੇਲਾ ਇਕੱਠਾ ਹੋ ਕੇ ਬੈਠੇ ਜੇ।
ਕਰ ਲਿਓ ਸੋਨੂ ਕੌਰ 9061, ਸੋਨੂ ਕੌਰ ਲੱਕੀ ਦਲਜੀਤ, ਕੁੱਕੀ ਕਮੇਟੀਆਂ ਵਾਲੀ ਜੀ।
ਵਰਲਡ ਟੀਵੀ,
ਤੇ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਲ ਦਿਲ ਭੇਜ ਦਿਓ। ਸਾਡੀ ਇੰਸਟਾ ਫੈਮਿਲੀ ਬੈਠੀ ਹੈ ਜੀ।
ਹੁਣ ਬੜਾ ਸੋਨੂ ਜੁੜ ਕੇ ਬੈਠੀ ਆ, ਉਦੋਂ ਤਾਂ ਸੋਨੂ ਦੀ ਲੁਤਰੋ ਖਲੋਂਦੀ ਨਹੀਂ ਸੀ, ਬੋਲੀ ਜਾਂਦੀ ਸੀ ਹਨਾ ਕਿ ਇੱਕ ਥਾਲੀ 'ਚ ਖਾਧਾ, ਇੱਕ ਤਾਂ ਤੁਹਾਡੀਆਂ ਥਾਲੀਆਂ ਨਹੀਂ ਸੀ ਸੂਤਰ ਆਉਂਦੀਆਂ, ਤੇ ਹੁਣ ਤੁਸੀਂ ਇੱਕ ਦੂਜੇ ਦੇ ਚੈਨਲ ਸਬਸਕ੍ਰਾਈਬ ਕਰਨ ਦੇ ਜੇ। ਦੂਸਰੀ ਗੱਲ, ਇੱਥੇ ਪ੍ਰਮੋਸ਼ਨ ਕਰਨ ਆਏ ਜੇ ਕਿ ਪਾਰਟੀ ਇੰਜੋਏ ਕਰਨ ਆਏ ਜੇ? ਇੱਥੇ ਵੀ ਨਹੀਂ ਟਿਕਦੇ। ਇੰਸਟਾ ਫੈਮਿਲੀ ਨਹੀਂ, ਝੂਠਿਆਂ ਦੀ ਫੈਮਿਲੀ ਕਿਹਾ ਕਰੋ ਕਿ ਅਸੀਂ ਝੂਠੇ ਆ, ਲੋਕਾਂ ਨੂੰ ਅਸੀਂ ਬੇਵਕੂਫ ਬਣਾਉਂਦੇ ਆ ਤੇ ਬਣਾਉਂਦੇ ਰਵਾਂਗੇ। ਤੁਹਾਡਾ ਇਹਨਾਂ ਗੱਲਾਂ ਕਰਕੇ, ਚੱਕਰਾਂ ਦੇ ਕਰਕੇ ਨਾ ਲੋਕੀ ਤੁਹਾਡੇ 'ਤੇ ਯਕੀਨ ਨਹੀਂ ਕਰਦੇ ਤੇ ਲੋਕੀ ਤੁਹਾਨੂੰ ਗਲਤ ਬੋਲਦੇ ਆ। ਫਿਰ ਕਹਿੰਦੇ ਜੇ ਕਿ ਲੋਕੀ ਸਾਨੂੰ ਗਲਤ ਕਮੈਂਟ ਕਰਦੇ ਆ। ਮੈਂ ਕਹਿੰਦੀ ਆ ਕਿ ਵਧੀਆ ਕਰਦੇ ਆ। ਤੁਹਾਡੀਆਂ ਜਿਹੜੀਆਂ ਗਲਤੀਆਂ ਨਾ, ਉਹਨਾਂ ਨੂੰ ਦੇਖਿਆ ਕਰੋ ਕਿ ਅਸੀਂ ਕਿੱਥੇ ਗਲਤ ਆ। ਕਿਸੇ ਨੂੰ ਕਹਿਣ ਤੋਂ ਪਹਿਲਾਂ 100 ਵਾਰੀ ਸੋਚਿਆ ਕਰੋ, ਠੀਕ ਆ ਨਾ? ਤੁਹਾਨੂੰ ਕੁਝ ਸਮਝ ਹੀ ਨਹੀਂ ਲੱਗਣ ਦੀ ਕੀ ਬੋਲੀ ਜਾਂਦੀਆਂ ਜੇ। 2 ਕੁ ਦਿਨ ਇੰਨਾ ਕੁ ਤੇ ਬੰਦੇ ਦਾ ਸਟੈਂਡ ਹੋਣਾ ਹੀ ਚਾਹੀਦਾ ਏ ਕਿ ਜੇ ਤੁਹਾਨੂੰ ਕੋਈ ਰਿਪਲਾਈ ਰਿਪਲਾਈ ਖੇਡਦਾ ਜਾਂ ਕੁਛ ਵੀ, 10 ਦਿਨ ਤਾਂ ਕੱਢੋ। ਤੁਸੀਂ ਤਾਂ 2 ਦਿਨ ਨਹੀਂ ਕੱਢੇ।
चुप हो जा, सातवीं फेल, चुप, एक शब्द नहीं बोलेगी।
ਅਸੀਂ ਇੱਕ ਦੂਜੇ ਨੂੰ ਕਰਤਾ ਮਾਫ।
ਇਹ ਨਾ ਬੇਵਕੂਫ ਬਣਾ ਰਹੀਆਂ ਲੋਕਾਂ ਨੂੰ, ਠੀਕ ਆ ਨਾ? ਤੇ ਲੋਕ ਬਣੀ ਜਾਂਦੇ ਆ। ਇਹ ਕਰਦੀਆਂ ਵਾ ਡਰਾਮੇ, ਇੱਕ ਨੰਬਰ ਦੇ ਡਰਾਮੇਬਾਜ਼ ਵਲੌਗਰ ਆ, ਤਾਂਹੀਓ ਇਹਨਾਂ ਨੂੰ ਲੋਕਾਂ ਨੂੰ ਗਲਤ ਬੋਲਦੇ ਆ, ਠੀਕ ਆ ਨਾ? ਵਲੌਗ ਬਣਾਉਣੇ ਆ, ਚੰਗੇ ਬਣਾਇਆ ਕਰੋ, ਨਹੀਂ ਤਾਂ ਬਣਾਇਆ ਨਾ ਕਰੋ। ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ ਜੇ ਸਿਰਫ ਇੱਕ ਵਿਊ ਦੇ ਚੱਕਰ ਦੇ ਵਿੱਚ। ਡਰਾਮੇਬਾਜ਼ ਫੈਮਿਲੀ ਇੱਦਾਂ ਕਿਹਾ ਕਰੋ, ਇੰਸਟਾ ਫੈਮਿਲੀ ਨਾ ਕਿਹਾ ਕਰੋ। ਤੁਸੀਂ ਜੇ ਡਰਾਮੇਬਾਜ਼, ਡਰਾਮੇ ਕਰਦੇ ਜੇ, ਲੋਕਾਂ ਨੂੰ ਮੂਰਖ ਬਣਾਉਂਦਾ ਜੇ, ਤੁਹਾਡਾ ਕੋਈ ਸਟੈਂਡ ਨਹੀਂ ਹੈਗਾ, ਪਾਗਲ।
ਉਮੀਦ ਕਰਦੀ ਹਾਂ ਵਧੀਆ ਹੋਵੋਗੇ। ਸਵਾਗਤ ਆਪਣੇ ਚੈਨਲ ਵਿੱਚ।
ਇਹਨੂੰ ਨਹੀਂ ਅਕਲ ਆਉਣੀ। ਇਹਨੇ ਨਾ ਇੰਨੇ ਵਿਆਹ ਕਰਾ ਲਏ ਆ, ਪਰ ਇਹਨੂੰ ਅਕਲ ਨਹੀਂ ਆਈ ਅੰਗਰੇਜ਼ੀ ਵਾਲੀ ਭੈਣ ਜੀ ਨੂੰ। I hope ਤੇ ਉਮੀਦ ਮੈਡਮ ਸੇਮ ਹੁੰਦਾ ਹੈ, ਅਗਰ ਨਹੀਂ ਪਤਾ ਤੇ ਗੂਗਲ ਤੇ ਸਰਚ ਕਰ ਲਾ, ਠੀਕ ਆ ਨਾ? ਤੇ ਪਹਿਲੀ ਗੱਲ, ਤੂੰ ਜੇ ਪੁੱਠਿਆਂ ਕੰਮਾਂ 'ਚ ਧਿਆਨ ਨਾ ਦਿੱਤਾ ਹੁੰਦਾ ਨਾ, ਅੱਜ ਕੁਛ ਬਣ ਜਾਂਦੀ। ਆਪਣੇ ਆਪ ਤੂੰ ਅੰਗਰੇਜ਼ੀ ਵਾਲੀ ਮੈਡਮ ਘੱਟ ਸਮਝਿਆ ਕਰ, ਠੀਕ ਆ ਨਾ? ਪਹਿਲਾਂ ਇਹਦਾ ਮਤਲਬ ਸਮਝ ਕੇ ਆ, ਫੇਰ ਆਵੀਂ ਵਲੌਗ ਬਣਾਉਣ। ਪਾਗਲ ਜੀ।
चुप हो जा, सातवीं फेल, चुप, एक शब्द नहीं बोलेगी।
ਚੁੱਕੀ ਸੀਗੀ ਤੇ ਈਵਨਿੰਗ ਦਾ ਟਾਈਮ ਹੈ, ਤੁਸੀਂ ਦੇਖ ਸਕਦੇ ਹੋ ਰਾਤ ਹੋਣ ਵਾਲੀ ਹੈ ਬਸ। ਤੇ ਇਧਰਲੀ ਸਾਈਡ ਤੰਦੂਰ ਤਪਾਇਆ ਹੋਇਆ ਹੈ। ਮੈਂ ਸੋਚਿਆ ਕਿ ਮੈਂ ਆਪਣਾ ਵਲੌਗ ਨਾ ਮੈਂ ਸਵੇਰ ਦਾ ਸਟਾਰਟ ਨਹੀਂ ਕਰ ਪਾਈ, ਸੌਰੀ ਉਸ ਲਈ। ਦੇਖ ਸਕਦੇ ਹੋ ਵੀ, ਚੈੱਕ ਕਰੋ ਕਿੰਨਾ ਸੋਹਣਾ ਹੈ।
ਇੱਕ ਨਾ ਆ ਮੁਸ਼ਕੀ ਨੇ ਦਿਮਾਗ ਖਰਾਬ ਕੀਤਾ ਲੋਕਾਂ ਦਾ। ਸਾਰਾ ਦਿਨ ਤੁਰੀ ਫਿਰਦੀ ਰਹਿੰਦੀ ਆ ਗਲੀਆਂ ਦੇ ਵਿੱਚ, ਇਹਨੂੰ ਕੋਈ ਕੰਮ ਧੰਦਾ ਨਹੀਂ ਹੈਗਾ, ਫੋਨ ਫੜ ਲੈਂਦੀ ਆ ਤੇ ਅਵਾਰਾ ਹੋ ਜਾਂਦੀ ਆ। ਤੂੰ ਘਰੇ ਟਿਕਦੀ ਆ ਕਿ ਨਹੀਂ ਟਿਕਦੀ? ਸਾਰਾ ਦਿਨ ਵਿਊ ਚੈੱਕ ਕਰੋ, ਵਿਊ ਚੈੱਕ ਕਰੋ। ਤੂੰ ਕਿਹੜੇ ਲੇਹ ਲਦਾਖ ਫਿਰਦੀ ਆ ਕਿ ਜਿਹੜਾ ਤੇਰਾ ਵਿਊ ਚੈੱਕ ਕਰੀਏ?
ਯੂਨੀਫਾਰਮ ਵਾਸ਼ ਕਰਨੀ ਹੈ। ਹੈਲੋ ਨਸੀਲਾ, तूने पानी क्यों डोला? बता दो, ਪਾਣੀ ਕਿਉਂ ਡੋਲ ਦਿੱਤਾ, ਦੱਸੋ।
ਜਿਹੜੀ ਇਹਨਾਂ ਦੀ ਨਸੀਲਾ ਵਾ ਨਾ, ਜੋ ਵੀ ਆ ਹਨਾ ਨਾਮ ਰੱਖਿਆ ਹੈ, ਉਹ ਇਹਦੇ ਨਾਲੋਂ ਵੀ ਸਿਆਣੀ ਆ। ਉਹ ਚੁੱਪ ਕਰਕੇ ਤੇ ਬੈਠੀ ਆ। ਉਹ ਵੀ ਆਂਦੀ ਹੋਣੀ, ਕਿੰਨਾ ਪਾਗਲਾਂ ਦੇ ਘਰੇ, ਡੰਗਰਾਂ ਦੇ ਘਰੇ ਆ ਗਈ ਆ ਕਿ ਜਿਹੜੇ ਮੈਨੂੰ ਚੁੱਪ ਕੀਤੀ ਨੂੰ ਵੀ ਨਹੀਂ ਬੈਠਣ ਦਿੰਦੇ। ਉਹਨੂੰ ਵੀ ਠਾ ਠਾ ਕੇ ਪੁੱਛਦੀ ਰਹਿੰਦੀ ਆ, ਕਿਆ ਕਰ ਰਹੀ ਹੋ, ਪਾਣੀ ਕਿਉਂ ਡੋਲਾ, ਪਾਗਲੇ ਪਾਗਲੇ। ਉਹਨੂੰ 24 ਘੰਟੇ, ਉਹਨੂੰ ਵਿਚਾਰੀ ਨੂੰ, ਉਹ ਵੀ ਕਿੱਥੇ ਜੂਨ ਭੋਗਣ ਆਈ ਆ, ਉਹਨੂੰ 24 ਘੰਟੇ ਬੰਨ੍ਹ ਛੱਡਦੇ ਆ ਕਿ ਉਹਨੂੰ ਖੁੱਲ੍ਹੀ ਰਹਿਣ ਦਿਓ, ਜਿਹੜੀ ਕੁੱਤੀ ਤੁਸੀਂ ਬੰਨ੍ਹੀ ਆ ਉਹਨੂੰ ਖੁੱਲ੍ਹੀ ਰਹਿਣ ਦਿਓ। 24 ਘੰਟੇ ਉਹਨੂੰ ਬੰਨ੍ਹ ਛੱਡਦੇ ਆ। ਪਤਾ ਨਹੀਂ ਕੀ ਇਹਨਾਂ ਨੇ ਉਹਦੇ ਤੋਂ ਲੈਣਾ ਵਿਚਾਰੀ ਤੋਂ।
बात तो सही है।
ਹਾਲੇ ਤੱਕ ਮੈਂ ਯੂਨੀਫਾਰਮ ਵਾਸ਼ ਕਰਨੀ ਹੈ ਆਪਣੀ। ਸੋ ਇੱਕ ਰੂਟੀਨ ਦੇ ਰਿਲੇਟਡ ਹੀ ਹੈ, ਤੁਸੀਂ ਰੂਟੀਨ ਦੇ ਰਿਲੇਟਡ ਹੀ ਮੰਨ ਲਓ ਵਲੌਗ। ਦੇਖੋ, ਹੁਣ ਆਪਾਂ ਜਾਂਦੇ ਹਾਂ ਘਰ, ਯੂਨੀਫਾਰਮ ਮੈਂ ਵਾਸ਼ ਕਰ ਲਵਾਂ।
ਸਾਰੇ ਵਲੌਗ ਦੇ ਵਿੱਚ ਇਹਨੇ ਇੱਕੋ ਹੀ ਗੱਲ ਕੀਤੀ, ਮੈਂ ਯੂਨੀਫਾਰਮ ਵਾਸ਼ ਕਰ ਲਾਂ, ਯੂਨੀਫਾਰਮ ਵਾਸ਼ ਕਰ ਲਾਂ। ਤੈਨੂੰ ਕੋਈ ਕੰਮ ਧੰਦਾ ਹੈਗਾ? ਕੰਮ ਤੂੰ ਵੈਸੇ ਤੂੰ ਕਰਦੀ ਨਹੀਂ ਆ, ਬਸ ਇੱਕ ਵਲੌਗ ਬਣਾਉਣ ਦੇ ਮਾਰੇ ਮਾੜਾ ਮੋੜ ਕਰ ਲੈ, ਉਹ ਵੀ ਆਪਦੀ ਮਾਂ ਤੋਂ ਪੁੱਛਦੀ ਰਹਿੰਦੀ ਆ। ਤੇ ਉਹੋ ਜਿਹੀ ਤੇਰੀ ਮਾਂ ਵਾ ਤੇ ਸਾਰਾ ਦਿਨ ਤੂੰ ਗਲੀਆਂ 'ਚ ਫਿਰਦੀ ਰਹਿੰਦੀ ਆ। ਪਤਾ ਨਹੀਂ ਕਿਵੇਂ ਦੇ ਲੋਕ ਆ, ਪਰ ਅਸੀਂ ਨਹੀਂ ਇੱਦਾਂ ਕਰਦੇ ਜਿਵੇਂ ਤੁਸੀਂ ਕਰਦੇ, ਮੂੰਹ ਚੁੱਕ ਕੇ ਤੇ ਚਲੋ ਗਲੀ 'ਚ ਬਾਹਰ। ਪਤਾ ਨਹੀਂ ਤੁਹਾਡੇ ਆਂਢ ਗੁਆਂਢ ਦੇ ਲੋਕ ਕਿਵੇਂ ਦੇ ਆ, ਕਿਵੇਂ ਬਰਦਾਸ਼ਤ ਕਰਦੇ ਆ ਤੈਨੂੰ, ਬਾਂਦਰੀ ਜੀ।
ਹਾਂ, ਧੋਣ ਵਾਲੇ ਨੇ ਕੱਪੜੇ?
ਹਾਂ, ਇਹ ਧੋਣ ਵਾਲੇ ਵਿੱਚ ਰੱਖ ਦੇ।
ਨਹੀਂ, ਤੂੰ ਘਰ ਦੇ ਵਿੱਚ ਰਹਿੰਦੀ ਆ ਤੇ ਤੈਨੂੰ ਇੰਨਾ ਵੀ ਨਹੀਂ ਪਤਾ ਕਿ ਕੱਪੜੇ ਧੋਣ ਵਾਲੇ ਆ ਕਿ ਕਿਹੜੇ ਕੱਪੜੇ ਨਹੀਂ ਧੋਣ ਵਾਲੇ, ਉਹ ਵੀ ਤੂੰ ਆਪਣੀ ਮਾਂ ਨੂੰ ਪੁੱਛਣ ਡਈ ਆ। ਤੇ ਉਹੋ ਜਿਹੀ ਤੇਰੀ ਮਾਂ ਵਾ, ਤੁਸੀਂ ਮਾਵਾਂ ਧੀਆਂ ਬੇਸ਼ਰਮ ਜੇ। ਉਹੋ ਜਿਹੀ ਤੇਰੀ ਮਾਂ ਵਾ ਜਿਹੜੀ ਤੁਰੀ ਫਿਰਦੀ ਤੇਰੇ ਪਿੱਛੇ ਕੈਮਰਾ ਲੈ ਕੇ, ਮਾਰ ਮਾਰ ਦਿਖਾਉਂਦੀ ਕਿ ਐਵੇਂ ਤੁਰਦੀ ਆ। ਹੈ ਡੰਗਰੋ, ਦੱਸ ਜਿਹੜਾ ਕੰਮ ਕਰਨਾ ਘਰਾਂ ਦੇ ਵਿੱਚ, ਜਿਹੜਾ ਵੀ ਆਪਾਂ ਕਰਦੇ ਆ ਤੇ ਕਰੋ, ਚੁੱਪ ਕਰਕੇ ਕਰੋ, ਲੋਕਾਂ ਨੂੰ ਕੀ ਦਿਖਾਉਣ ਡਏ ਜੇ? ਹੱਦ ਹੋਈ ਪਈ ਆ।
ਸਰਫ ਪਾ ਲਾ ਥੋੜ੍ਹੀ ਜਿਹੀ।
ਇਹਨੂੰ ਕੋਈ ਕੰਮ ਕਰਨਾ ਨਹੀਂ ਆਉਂਦਾ ਬੇਸ਼ਰਮ ਨੂੰ, ਬਸ ਇਹਨੂੰ ਭੱਜਣਾ ਆਉਂਦਾ ਹੈ, ਠੀਕ ਆ ਨਾ? ਤੇ ਭੱਜੀ ਦਾ ਕਿਵੇਂ ਆ ਤੇ ਲਵ ਸਟੋਰੀਆਂ ਕਿਵੇਂ ਦੀਆਂ, ਉਹ ਤੁਹਾਨੂੰ ਸੁਣਾਉਂਗੀ, ਉਹਦਾ ਇਹਨੂੰ ਪਤਾ ਵਾ। ਪਰ ਇਹਨੂੰ ਇੰਨਾ ਡੰਗਰ ਨੂੰ ਨਹੀਂ ਪਤਾ ਕਿ ਮਤਲਬ ਜਿਹੜਾ ਆਪਾਂ ਕੱਪੜੇ ਪਾਉਂਦੇ ਸਰਫ ਕਿੰਨੀ ਕੁ ਪਾਉਣੀ ਆ। ਹੁਣ ਤੁਸੀਂ ਵੇਖ ਹੀ ਲਿਆ ਹੋਣਾ, ਉਹ ਵੀ ਮਾਂ ਦੱਸਣ ਡਈ ਆ ਕਿ ਇਹਦੇ ਵਿੱਚ ਸਰਫ ਪਾ ਲਾ। ਦੱਸ, ਤੈਨੂੰ ਇੰਨਾ ਨਹੀਂ ਪਤਾ, ਭੋਰਾ ਜਿੰਨੇ ਜਵਾਕ ਨੂੰ ਵੀ ਪਤਾ ਹੁੰਦਾ ਹੈ ਕਿ ਸਰਫ ਕਿੰਨੀ ਪੈਣੀ ਹੈ ਤੇ ਕਿੰਨੀ ਨਹੀਂ ਪੈਣੀ। ਇਹ ਪਾਉਣ ਕਿਵੇਂ ਡਈ ਆ, ਜਿਵੇਂ ਇਹਨੂੰ ਸਰਫ ਦੰਦੀਆਂ ਵੱਢਦੀ ਆ।
ਅੱਜ ਮੈਂ ਫੇਰ ਤੋਂ ਪੂਰਾ, ਮਤਲਬ ਕਿ ਅੱਜ ਯਾਰ ਤੁਸੀਂ ਦੇਖ ਸਕਦੇ ਹੋ ਕਿ ਉਸ ਦਿਨ ਹਨੇਰਾ ਵੀ ਬਹੁਤ ਸੀਗਾ। ਮੰਮੀ, ਅੱਗ ਤਾਂ ਅੱਜ ਫੇਰ ਜ਼ਿਆਦਾ।
ਪਹਿਲਾਂ ਹੱਥ ਲਾ ਕੇ ਦੇਖ ਥੋੜਾ ਜਿਹਾ ਵੀ ਹੱਥ ਸੇਕਾ ਝੱਲਣਗੇ ਕਿ ਨਹੀਂ।
ਨਹੀਂ ਚੱਲਣਗੇ।
ਨਹੀਂ ਪੁੱਤ, ਸਹੀ ਹੋ ਜਾਣਾ, ਟੈਨਸ਼ਨ।
ਦੇਖੋ ਤੁਸੀਂ, ਅੱਗ ਜ਼ਿਆਦਾ।
ਬਸ ਇਹਨੂੰ ਖਾਣ ਦਾ ਪਤਾ ਜੇ, ਹਨਾ, ਤੇ ਦੋ ਚਾਰ ਲਫ਼ਜ਼ ਬੋਲ ਦਿੰਦੀ ਆ ਇੰਗਲਿਸ਼ ਤੇ ਇਹਨੂੰ ਉਹ ਪਤਾ ਹੈ, ਗਲੀਆਂ ਵਿੱਚ ਫਿਰਨ ਦਾ ਪਤਾ ਹੈ, ਭੱਜਣ ਦਾ ਇਹਨੂੰ ਪਤਾ ਹੈ, ਇਹਨੂੰ ਇਹੋ ਜਿਹੀਆਂ ਦੋ ਚਾਰ ਕੰਮਾਂ ਦਾ ਪਤਾ ਹੈ, ਇਹਨੂੰ ਰੋਟੀ ਬਣਾਉਣ ਦਾ ਨਹੀਂ ਪਤਾ। ਕਿਵੇਂ ਨਖਰੇ ਕਰਨ ਡਈ ਆ, ਦੱਸ, ਓਹੋ।
ਸੇਕਾ ਸਾਰਾ ਉੱਡ ਜਾਣੀ, ਰੋਟੀਆਂ ਨੂੰ ਮੁੜ ਕੇ ਸੇਕਾ ਨਹੀਂ ਲੱਗਣਾ।
ਬਸ ਠੀਕ ਹੈ।
ਹੂੰ, ਡਰੀਦਾ ਨਹੀਂ ਹੁੰਦਾ, ਦਲੇਰ ਬਣੀਦਾ ਹੁੰਦਾ। ਦਲੇਰ ਬਣੀਦਾ ਹੁੰਦਾ, ਡਰੀਦਾ ਨਹੀਂ ਹੁੰਦਾ।
ਉਹ ਆਂਟੀ ਦਲੇਰ ਹੀ ਸੀ, ਜਿਹੜੀ ਦਲੇਰ ਕੁੜੀ ਸੀ ਨਾ, ਤਾਂ ਹੀ ਤੇ ਉਹਨੇ ਆੜੇ ਆੜੇ ਵੱਡੇ ਵੱਡੇ ਸਟੈਪ ਚੁੱਕੇ। ਅਗਲੀ ਭੱਜ ਗਈ, ਅਗਲੀ 26 27 ਦਿਨ ਜਿੰਨੇ ਦਿਨ ਵੀ ਰਹਿ ਕੇ ਆਈ, ਹਨਾ। ਤੁਸੀਂ ਹਾਲੇ ਕਹਿੰਦੇ ਜੇ ਦਲੇਰ ਬਣ, ਘਰੋਂ ਤੇ ਭੱਜ ਗਈ, ਵੱਡੇ ਵੱਡੇ ਤੇ ਕਾਰਨਾਮੇ ਨੇ ਕਰਤੇ ਤੇ ਹਾਲੇ ਵੀ ਦਲੇਰ ਬਣੇ। ਹੋਰ ਕਿੰਨੀ ਕੁ ਕਸਰ ਰਹਿ ਗਈ ਸੀ? ਉਹਨੂੰ ਨਹੀਂ ਇੰਨਾ ਡਰ ਹੈਗਾ, ਤੇ ਜੇ ਉਹ ਡਰਦੀ ਹੁੰਦੀ ਤੇ ਆਹ ਕੰਮ ਨਾ ਕਰਦੀ, ਠੀਕ ਹੈ ਨਾ? ਤੁਸੀਂ ਵੀ ਇਹਨੂੰ ਰੋਕਦੇ, ਪਰ ਨਹੀਂ, ਆਪਾਂ ਤੇ ਵਲੌਗ ਬਣਾਉਣੇ ਆ ਨਾ, ਨਾਲ ਜੁੜ ਜੁੜ ਕੇ ਵਲੌਗ ਬਣਾਉਂਦੀਆਂ ਮਾਵਾਂ ਧੀਆਂ, ਸਾਰਾ ਦਿਨ ਅੱਗੇ ਪਿੱਛੇ ਉਹਦਾ ਕੈਮਰਾ ਮਾਰਦੇ ਰਹਿੰਦੇ ਜੇ। ਸ਼ੁਕਰ ਆ ਕਿ ਅਸੀਂ ਵਲੌਗਰ ਨਹੀਂ ਆ, ਬੇੜਾ ਹੀ ਗਰਕ ਤੁਹਾਡਾ ਤਾਂ।
ਥੋੜਾ ਜਿਹਾ ਹੈਗਾ ਹੈ।
ਚੱਲ ਆ, ਡੰਡ ਲਾਈਏ ਪੇੜੇ।
ਆਹ ਆਂਟੀ ਗੱਲ ਤੂੰ ਸਹੀ ਕਹੀ ਹੈ, ਇਹਦੀ ਡੰਡ ਲੱਥੀ ਆ। ਇਹਨੂੰ ਨਾ ਸਹੀ ਕਰੋ ਥੋੜ੍ਹਾ ਜਿਹਾ, ਇਹਦਾ ਦਿਮਾਗ ਖਰਾਬ ਹੋਇਆ ਪਿਆ ਵਲੌਗ ਬਣਾ ਬਣਾ ਕੇ, ਤੇ ਇਹਦੀ ਇੰਨੀ ਵੀ ਸਪੋਰਟ ਨਾ ਕਰੋ, ਇਹ ਤੋਂ ਪਹਿਲਾਂ ਕਿ ਕੋਈ ਹੋਰ ਕਾਰਨਾਮਾ ਕਰਦੀ। ਉਹ ਯਾਰ ਅਨਾਜ ਦੀ ਡੰਡ ਲਾਈ ਜਾਂਦੀ ਆ, ਹੱਦ ਹੋਈ ਪਈ ਆ ਡੰਗਰ।
ਹਿੰਮਤ ਨਹੀਂ ਹਾਰਨੀ ਮੈਂ ਅੱਜ ਜੋ ਮਰਜ਼ੀ।
ਹਾਂ, ਹਿੰਮਤ ਨਹੀਂ।
समझ रहे हो? समझ रहे हो आप? समझ।
ਮੈਨੂੰ ਅੱਜ ਕਿੰਨੇ ਦਿਨ ਹੋ ਗਏ ਤੰਦੂਰ ਮੈਂ ਸਿੱਖਣੀ ਹੈ ਬਸ।
ਚੱਲ ਵੇਖ ਲਓ ਓਨਾ ਚਿਰ ਇੱਕ ਹੋਰ ਥੱਪ ਰੋਟੀ।
ਹੱਥ ਗਿੱਲੇ ਕਰਾਂਗੀ, ਪੇੜਾ ਲਾਂਗੀ।
ਸੇਕਾ ਘਟ ਜਾਣਾ, ਛੇਤੀ ਕਰ ਲਾ।
ਐਵੇਂ ਹੀ ਆਟਾ ਖਰਾਬ ਕਰੀ ਜਾਂਦੀ ਆ। ਜੇ ਤੈਨੂੰ ਨਹੀਂ ਰੋਟੀ ਬਣਾਉਣੀ ਆਉਂਦੀ ਤੇ ਨਾ ਬਣਾ। ਐਵੇਂ ਕਾਹਤੋਂ ਵਲੌਗ ਲੰਮਾ ਕਰਨ ਦੇ ਚੱਕਰ ਦੇ ਵਿੱਚ ਕੀ ਪੰਗੇ ਲੈਣ ਡਈ ਆ ਤੂੰ ਪਾਗਲੇ?
ਆ
ਮੰਮੀ, ਕੀ ਹੈ ਯਾਰ?
ਰੋਟੀ, ਉਹ ਦੇਖੋ ਜੀ, ਰੋਟੀ ਵਿੱਚ ਸੱਤ।
ਸੋ ਐਵਰੀਵਨ,
ਤੈਨੂੰ ਬਸ ਆਹੀ ਦੋ ਅੱਖਰ ਆਉਂਦੇ ਆ, ਵਿਊ ਚੈੱਕ ਕਰੋ ਤੇ ਐਵਰੀਵਨ। ਤੈਨੂੰ ਹੋਰ ਨਹੀਂ ਤੈਨੂੰ ਕੁਝ ਵੀ ਆਉਂਦਾ, ਬਸ ਤੈਨੂੰ ਲੱਕ ਹੀ ਹਿਲਾਉਣਾ ਆਉਂਦਾ ਰੀਲਾਂ ਤੇ। ਜਿਹੜਾ ਬੰਦਾ ਲੱਕ ਹਿਲਾਉਂਦਾ ਨਾ ਰੀਲਾਂ ਤੇ, ਉਹ ਰੋਟੀ ਨਹੀਂ ਬਣਾ ਸਕਦਾ, ਠੀਕ ਹੈ ਨਾ? ਪਹਿਲਾਂ ਰੋਟੀ ਬਣਾਉਣੀ ਸਿੱਖੋ ਬਸ। ਲੋਕੀ ਸੱਚੇ ਕਹਿੰਦੇ ਆ ਕਿ ਜਿਹੜੇ ਆ ਜਾਣ ਨਾ ਵਲੌਗਰ ਤੇ ਰੀਲਾਂ ਤੇ, ਉਹ ਤੇ ਸੱਤਿਆਨਾਸ਼ ਕਰ ਦੇਣਗੇ। ਜਿਨ੍ਹਾਂ ਨੂੰ ਤੂੰ ਘਰ ਦੇ ਵਿਚਾਰੇ ਭੁੱਖੇ ਬੈਠੇ ਹੋਣਗੇ, ਤੂੰ ਤੇ ਖਵਾਤੀਆਂ ਫਿਰ ਰੋਟੀਆਂ ਉਹਨਾਂ ਨੂੰ।
ਫੜ ਹੁਣ।
ਸਰ, ਮੈਂ ਨਹੀਂ ਫੜਨੀ। ਸੋ ਹਾਂਜੀ, ਦੇਖ ਸਕਦੇ ਹੋ ਤੁਸੀਂ ਮੇਰੀ ਰੋਟੀ। ਮੈਂ ਅੱਜ ਬਹੁਤ ਜ਼ਿਆਦਾ ਉਮੀਦ ਦੇ ਨਾਲ, ਜੋਸ਼ ਦੇ ਨਾਲ ਲੱਗੀ ਸੀ ਪਕਾਉਣ, ਪਰ ਫਿਰ ਏਦਾਂ ਹੀ ਹੋਇਆ।
ਉਹ ਵੇਖ ਲੈ ਭੈਣੇ ਤੇਰਾ ਜੋਸ਼, ਕਿੰਨਾ ਕਾ ਤੇਰਾ ਜੋਸ਼, ਬਸ ਤੈਨੂੰ ਭੱਜਣ ਦਾ ਜੋਸ਼ ਹੀ, ਉਹ ਤੂੰ ਭੱਜ ਕੇ ਦਿਖਾਤਾ ਲੋਕਾਂ ਨੂੰ। ਹੁਣ ਰੋਟੀ ਬਣਾਉਣੀ ਉਹ ਤਾਂ ਤੈਨੂੰ ਆਉਣੀ ਨਹੀਂ, ਬਿਲਕੁਲ ਵੀ ਨਹੀਂ ਆਉਣੀ। ਸਿਰਫ ਤੈਨੂੰ ਵਲੌਗ ਬਣਾਉਣੇ ਆਉਂਦੇ ਆ ਤੇ ਗਲੀਆਂ 'ਚ ਨੱਚਣ ਦਾ ਪਤਾ ਤੈਨੂੰ, ਠੀਕ ਆ ਨਾ? ਤਾਈਓ ਲੋਕੀ ਕਹਿੰਦੇ ਆ ਕਿ ਭਾਵੇਂ ਕੋਈ ਕਿੰਨਾ ਵੀ ਪੜ੍ਹਿਆ ਲਿਖਿਆ ਕਿਉਂ ਨਾ ਹੋਵੇ, ਬੰਦੇ ਨੂੰ ਕਮ ਸੇ ਕਮ ਰੋਟੀ ਬਣਾਉਣੀ ਤੇ ਆਉਂਦੀ ਹੋਵੇ। ਕਿਸੇ ਦਾ ਤਾਂ ਨਹੀਂ, ਬੰਦਾ ਆਪਣਾ ਪੇਟ ਤੇ ਭਰ ਹੀ ਸਕਦਾ ਹੈ ਨਾ। ਪਹਿਲਾਂ ਕੰਮ ਵੀ ਮਤਲਬ ਸਿੱਖਣੇ ਚਾਹੀਦੇ ਹਰੇਕ ਕੁੜੀ ਨੂੰ, ਘਰ ਦੇ ਸਾਰੇ ਕੰਮ ਸਿੱਖਣੇ ਚਾਹੀਦੇ ਆ। ਇਹ ਸਿਰਫ ਮਾਂ ਹੀ ਸਿਖਾ ਸਕਦੀ ਆ, ਪਰ ਇੱਥੇ ਉਲਟਾ, ਇੱਥੇ ਮਾਂ ਵਲੌਗ ਬਣਾਉਂਦੀ ਆ ਤੇ ਧੀ ਨੂੰ ਪੁੱਠੇ ਸਿੱਧੇ ਕੰਮ ਸਿਖਾਉਂਦੀ ਆ। ਐਵਰੀਵਨ ਦੇ ਪਿੱਛੇ ਪਈ ਹੈ ਸਾਰਾ ਦਿਨ, ਕੰਮ ਦੇ ਪਿੱਛੇ ਪੈ ਜਿਹੜੀ ਤੇਰੀ ਜ਼ਿੰਦਗੀ ਦੇ ਵਿੱਚ ਕਿਤੇ ਗਾਂਹ ਜਾ ਕੇ ਕੰਮ ਆਵੇ। ਬਸ ਵਲੌਗ ਬਣਾਉਣਾ ਹੀ ਆਉਂਦਾ ਤੈਨੂੰ ਡੰਗਰੇ, ਤੇ ਜਾਂ ਲਵ ਸਟੋਰੀਆਂ ਲੈ ਕੇ ਆਉਣ ਦਾ ਪਤਾ ਹੈ। ਤੁਸੀਂ ਕੀ ਸਿੱਖਿਆ ਦਿੰਦੇ ਜੇ ਲੋਕਾਂ ਨੂੰ? ਉਹੋ ਜਿਹੀ ਤੇਰੀ ਮਾਂ ਵਾ, ਅੱਗੇ ਪਿੱਛੇ ਕੈਮਰਾ ਲੈ ਕੇ ਤੁਰੀ ਫਿਰਦੀ ਰਹਿੰਦੀ ਸਾਰਾ ਦਿਨ। ਮਾਰੇ ਦੋ ਚਪੇੜਾਂ ਤੇ ਕਵੇ ਕਿ ਕਰ ਹਾਂ ਸਾਰਾ ਘਰ ਦਾ ਕੰਮ। ਹੱਦ ਹੋਈ ਪਈ ਇਹਨਾਂ ਵਾਲੀ। ਮੈਂ ਤੁਹਾਨੂੰ ਕਿਹਾ ਸੀ ਨਾ, ਇਹਨਾਂ ਨੂੰ ਬਸ ਲੱਕ ਹਿਲਾਉਣਾ ਆਉਂਦਾ, ਹੋਰ ਇਹਨਾਂ ਨੂੰ ਕੋਈ ਕੰਮ ਧੰਦਾ ਨਹੀਂ ਆਉਂਦਾ। ਰੋਟੀਆਂ ਬਣਾਉਣ ਲੱਗਿਆ ਇਹਨਾਂ ਨੂੰ ਮੌਤ ਪੈ ਜਾਂਦੀ, ਕੰਮ ਕਰਨ ਲੱਗਿਆਂ ਨੂੰ ਇਹਨਾਂ ਨੂੰ ਮੌਤ ਪੈ ਜਾਂਦੀ ਆ, ਠੀਕ ਹੈ ਨਾ? ਤੇ ਐਦਾਂ ਨੱਚਣ ਲੱਗਿਆ ਇਹਨਾਂ ਨੂੰ ਕੁਛ ਨਹੀਂ ਹੁੰਦਾ। ਫਿਰ ਕਹਿੰਦੇ ਆ ਕਿ ਲੋਕੀ ਸਾਨੂੰ ਮਾੜਾ ਬੋਲਦੇ ਆ। ਕੰਮ ਹੀ ਤੁਸੀਂ ਜਦੋਂ ਇੱਦਾਂ ਦੇ ਕਰਦੇ ਜੇ ਤੇ ਫਿਰ ਲੋਕਾਂ ਬੋਲਣਾ ਹੀ ਆ।
ਚੋਦੋ, ਸਾਰਾ ਯੂਥ ਖਰਾਬ ਕਰਤਾ ਤੁਸੀਂ।